ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅੱਠ ਨੌਂ ਦਸੰਬਰ ਪੰਜਾਬ ਦੇ ਮੌਸਮ ਦੀ। ਐਤਵਾਰ ਤੇ ਸੋਮਵਾਰ ਇਹ ਦੋ ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਵੀਰੋ, ਇੱਕ ਦਰਮਿਆਨੇ ਪੱਧਰ ਦਾ ਪੱਛਮੀ ਸਿਸਟਮ ਜੋ ਕਿ ਪਹਾੜਾਂ ਦੇ ਵਿੱਚ ਸਰਗਰਮ ਹੋਇਆ ਹੈ, ਉਹਦਾ ਪ੍ਰਭਾਵ ਆਪਾਂ ਨੂੰ ਅੱਜ ਪੰਜਾਬ ਦੇ ਕਿੰਨਾਂ ਖੇਤਰਾਂ ਦੇ ਵਿੱਚ ਕਦੋਂ ਤੋਂ ਦੇਖਣ ਨੂੰ ਮਿਲੇਗਾ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਆਉਂਦੇ ਕੁਝ ਘੰਟਿਆਂ ਦੇ ਬਾਅਦ ਜੇਕਰ ਆਪਾਂ ਗੱਲ ਕਰੀਏ ਦੁਪਹਿਰ ਦੇ ਦਸ ਗਿਆਰਾਂ ਵਜੇ ਤੋਂ ਬਾਅਦ ਵੀਰੋ, ਪੰਜਾਬ ਦੇ ਜੋ ਪੱਛਮੀ ਸਰਹੱਦੀ ਖੇਤਰ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਮਾਝੇ ਦੇ ਖੇਤਰ ਪਹਿਲਾਂ ਵੀਰੋ ਪ੍ਰਭਾਵਿਤ ਹੋਣਗੇ, ਜਿਹਦੇ ਵਿੱਚ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਅੱਗੇ ਵੀਰੋ ਫਤਿਹਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਵਗੈਰਾ ਵੀਰੋ ਇਹ ਖੇਤਰ, ਕੁਛ ਭਾਗ ਇਹਦੇ ਵਿੱਚ ਫਿਰੋਜ਼ਪੁਰ ਦੇ ਵੀ ਐਂਟਰ ਹੋ ਸਕਦੇ ਨੇ। ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਦਿਨੇ ਆਪਾਂ ਨੂੰ ਦੁਪਹਿਰ ਦੇ ਸਮੇਂ ਤੋਂ ਲੈ ਕੇ ਬੱਦਲਾਂ ਦੀ ਹਲਚਲ ਤੇ ਵੀਰੋ ਮੌਸਮ ਦੇ ਵਿੱਚ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਸੇ ਖੇਤਰਾਂ ਦੇ ਵਿੱਚ ਹਲਕਾ ਮੀਂਹ, ਕਿਤੇ ਵੀਰੋ ਤੇਜ਼ ਛਾਟੇਦਾਰ ਮੀਂਹ ਥੋੜ੍ਹੇ ਸਮੇਂ ਲਈ ਤੇ ਪੱਚੀ ਤੀਹ ਕਿਲੋਮੀਟਰ ਦੀ ਰਫ਼ਤਾਰ ਦੀਆਂ ਹਵਾਵਾਂ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵੀਰੋ ਟੁੱਟਵੇਂ ਰੂਪਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇਹ ਨਹੀਂ ਵੀਰੋ ਕਿ ਜਿਹੜੇ ਜ਼ਿਲ੍ਹੇ ਆਪਾਂ ਦੱਸੇ ਨੇ, ਇਹਨਾਂ ਜ਼ਿਲ੍ਹਿਆਂ ਸਾਰੇ ਭਾਗਾਂ ਦੇ ਵਿੱਚ ਮੀਂਹ ਹੋਵੇਗਾ। ਟੁੱਟਵੇਂ ਰੂਪ ਦੇ ਵਿੱਚ ਵੀਰੋ, ਪੈਚੀ ਰੂਪ ਦੇ ਵਿੱਚ ਕਿਤੇ ਬਰਸਾਤ ਪੈ ਗਈ, ਕੁਛ ਬੱਦਲਵਾਈ ਦੇ ਨਾਲ ਵਾਂਝੇ ਵੀ ਰਹਿ ਗਏ ਬਰਸਾਤ ਤੋਂ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ, ਆਉਂਦੇ ਸਮੇਂ ਦੇ ਵਿੱਚ ਸਿਸਟਮ ਦਾ ਪ੍ਰਭਾਵ ਥੋੜ੍ਹਾ ਮੋਟਾ ਦਾਇਰਾ ਆਪਣਾ ਹੋਰ ਵਧਾਵੇਗਾ, ਜਿਹਦੇ ਵਿੱਚ ਪੰਜਾਬ ਦੇ ਮੱਧ ਪੰਜਾਬ ਤੱਕ ਦੇ ਏਰੀਏ ਵੀਰੋ, ਜਿਵੇਂ ਕਿ ਲੁਧਿਆਣਾ, ਬਰਨਾਲਾ, ਮੋਗਾ ਵੀਰੋ, ਇਹ ਖੇਤਰਾਂ ਤੱਕ ਵੀ ਆਪਾਂ ਨੂੰ ਸੰਗਰੂਰ ਇਹਦਾ ਬੱਦਲਵਾਈ ਦਾ ਪ੍ਰਭਾਵ ਹੈ ਜੋ ਦੇਖਣ ਨੂੰ ਮਿਲੇਗਾ। ਬਾਕੀ ਵੀਰ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਦੱਖਣੀ ਭਾਗ ਜਿਵੇਂ ਕਿ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਥੋੜ੍ਹੀ ਆਪਾਂ ਨੂੰ ਕਾਰਵਾਈ ਘੱਟ ਦੇਖਣ ਨੂੰ ਮਿਲੇਗੀ, ਪਰ ਫਿਰ ਵੀ ਵੀਰੋ ਟੁੱਟਵੇਂ ਰੂਪਾਂ ਦੇ ਵਿੱਚ ਵੱਖ-ਵੱਖ ਸਮੇਂ ਪੰਜਾਬ ਦੇ ਆਪਾਂ ਨੂੰ ਤਕਰੀਬਨ ਸੱਠ ਪੈਂਹਠ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਇਹ ਸਿਸਟਮ ਦੇ ਚੱਲਦਿਆਂ। ਵੀਰੋ, ਕੋਈ ਜ਼ਿਆਦਾ ਵੱਡਾ ਭਾਰੀ ਤਕੜੇ ਮੀਂਹ ਦੇ ਅਸਾਰ ਨਹੀਂ ਹੋਣਗੇ। ਟੁੱਟਵੇਂ ਰੂਪ ਦੇ ਵਿੱਚ ਅੱਜ ਅੱਠ ਦੀ ਦੁਪਹਿਰ ਤੋਂ ਲੈ ਕੇ ਵੀਰੋ ਕੱਲ੍ਹ ਅੱਜ ਦੀ ਰਾਤ ਤੇ ਕੱਲ੍ਹ ਨੌ ਦਾ ਦਿਨ ਵੀਰੋ ਇਹ ਸਿਸਟਮ ਦਾ ਪ੍ਰਭਾਵ ਤਕਰੀਬਨ ਆਉਣ ਵਾਲੇ ਚੌਵੀ ਘੰਟੇ ਬਣਿਆ ਰਹੇਗਾ। ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਹਵਾਵਾਂ ਸਵੇਰ ਦੇ ਸਮੇਂ ਵੀਰੋ ਪੂਰਬ ਦਿਸ਼ਾ ਤੋਂ ਠੀਕ ਰਫ਼ਤਾਰ ਦੀਆਂ ਵਗਣਗੀਆਂ ਤੇ ਤਕਰੀਬਨ ਵੀਰੋ ਦੁਪਹਿਰ ਤੋਂ ਬਾਅਦ ਹਵਾਵਾਂ ਦੀ ਗਤੀ ਹੈ ਜੋ ਤੇਜ਼ ਹੋ ਸਕਦੀ ਹੈ, ਤਕਰੀਬਨ ਪੱਚੀ ਤੀਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਕਿਸੇ ਕਿਸੇ ਖੇਤਰਾਂ ਦੇ ਵਿੱਚ ਚੱਲ ਸਕਦੀਆਂ ਨੇ। ਬਾਕੀ ਵੀਰੋ ਸਿਸਟਮ ਦੇ ਕਾਰਨ ਅੱਜ ਜੋ ਦਿਨ ਦੇ ਟੈਂਪਰੇਚਰ ਨੇ ਤਕਰੀਬਨ ਇੱਕ ਤੋਂ ਦੋ ਡਿਗਰੀ ਕੱਲ੍ਹ ਦੇ ਮੁਕਾਬਲੇ ਘੱਟ ਰਹਿਣਗੇ। ਇੱਕ ਦਿਨ ਦੇ ਸਮੇਂ ਵੀ ਠੰਡਕ ਦਾ ਮਾਹੌਲ ਬਣਿਆ ਰਹੇਗਾ ਵੀਰੋ। ਇਹ ਸਿਸਟਮ ਦੇ ਗੁਜ਼ਰਨ ਤੋਂ ਬਾਅਦ ਜੋ ਠੰਡ ਹੈ ਆਪਣਾ ਜ਼ੋਰ ਦਿਖਾਵੇਗੀ, ਧੁੰਦ ਦਾ ਪ੍ਰਭਾਵ ਵੀ ਦੇਖਣ ਨੂੰ ਮਿਲੇਗਾ ਤੇ ਵੀਰੋ ਜੋ ਕਿ ਆਪਾਂ ਨੂੰ ਠੰਡ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਇਹ ਸਿਸਟਮ ਗੁਜ਼ਰਨ ਤੋਂ ਬਾਅਦ। ਬਾਕੀ ਵੀਰੋ ਸ਼ਾਮ ਦੀ ਸਵੇਰ ਦੀ ਵੀਡੀਓ ਜਿਵੇਂ ਵੀ ਆਪਾਂ ਨੂੰ ਮਿਲਦੀ ਹੈ, ਆਪਾਂ ਕੱਲ੍ਹ ਦੀ ਜਾਣਕਾਰੀ ਲੈ ਕੇ ਫਿਰ ਕਿਸਾਨ ਵੀਰਾਂ ਲਈ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।